ਮੈਡਮ ਰਘਵੀਰ ਕੌਰ ਬਹੁਤ ਵਧੀਆ ਕੰਮ ਕਰਦੇ ਇਸ ਵਾਰਡ 'ਚ ਤੇ ਇਹਨਾਂ ਨੂੰ ਸਾਰੇ ਜਣੇ, ਜਿੰਨੇ ਭੈਣ ਭਾਈ ਆ, ਸਹਿਯੋਗ ਦਿਓ ਸਾਰੇ ਜਣੇ, ਕਾਮਯਾਬੀ ਬਣਾਓ, ਤੁਹਾਡੀ ਆਪਣੀ ਕਾਮਯਾਬੀ ਸਾਰੇ ਭੈਣ।
ਇਹਨਾਂ ਨੇ ਬਾਲੇ ਛੱਤਾਂ ਦੇ ਪੈਸੇ ਦਵਾਏ ਆ। ਮੈਂ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਵਾਂ। ਹੋਰ ਵੀ ਇਹਨਾਂ ਦੇ ਨਾਲ ਜੁੜੋ ਸਾਰੇ ਜਣੇ, ਸਾਰਿਆਂ ਨੂੰ ਇਹ ਕੰਮ ਕਰਨਗੇ, ਆਪੋ ਆਪਣਾ ਇਹ ਕਰਾਉਣਗੇ ਕੰਮ ਸਾਰੇ, ਤੇ ਅੱਗੇ ਵੀ ਕਰਦੇ ਆਏ, ਹੁਣ ਵੀ ਕਰਨਗੇ।
ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਵੀ ਹੋਏ ਆ ਤੇ ਕਰਵਾਉਗੇ ਵੀ। ਉਹਨਾਂ ਨੇ ਮੁਹੱਲੇ ਵਾਸੀਆਂ ਦਾ ਬਹੁਤ ਵਿਕਾਸ ਕੀਤਾ ਹੋਇਆ ਆ। ਉਹਨਾਂ ਨੇ ਆਧਾਰ ਕਾਰਡ, ਜੋ ਵੀ ਪੈਨ ਕਾਰਡ, ਸਾਰਾ ਕੁਝ ਬਣਾਇਆ ਹੋਇਆ, ਇਹ ਅੱਗੇ ਤੋਂ ਵੀ ਬਣਾਉਗੇ। ਇਹਨਾਂ ਨੂੰ ਰਾਸ਼ਨ ਕਾਰਡ ਵੀ ਇਹਨਾਂ ਨੇ ਕਾਫੀ ਬਣਾਏ ਹੋਏ ਆ ਤੇ ਇਹਨਾਂ ਨੂੰ ਵੋਟ ਪਾ ਕੇ ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਊਗੀ।
ਅਸੀਂ ਮਹੱਲੇ ਦੇ ਹਾਂ, ਸਾਨੂੰ ਬਹੁਤ ਖੁਸ਼ੀ ਆ। ਇਹਨਾਂ ਨੇ ਬਹੁਤ ਦੂਰ ਦੂਰ ਦੇ ਜਿਹੜਾ ਚਾਰ ਚੌਕੀ ਹੋ ਗਿਆ, ਆਪਣਾ ਸੰਤ ਨਗਰ ਹੋ ਗਿਆ ਤੇ ਹੋਰ ਵੀ ਲੋਕਾਂ ਨਾਲ ਜਿਹੜੇ ਮੈਂਬਰ ਹੈਗੇ, ਉਹਨਾਂ ਨਾਲ ਇਹਨਾਂ ਨੇ ਮਿਲ ਕੇ ਲੋਕਾਂ ਨਾਲ ਬਹੁਤ ਕੰਮ ਕਰਾਏ। ਸਾਨੂੰ ਬਹੁਤ ਖੁਸ਼ੀ ਆ। ਅਸੀਂ ਚਾਹੁੰਦੇ ਹਾਂ ਕਿ ਇਹ ਅੱਗੇ ਆਉਣ, ਆਜ਼ਾਦ ਉਮੀਦਵਾਰ ਤੋਂ ਖੜ੍ਹੇ ਹੋਏ, ਇਹ ਅੱਗੇ ਆਉਣ ਤੇ ਇਹ ਉਮੀਦਵਾਰ ਨੂੰ ਜਿਤਾਓ, ਤਾਂ ਕਿ ਅਸੀਂ ਇਹਨਾਂ ਤੋਂ ਹੋਰ ਵੀ ਕੰਮ ਲੈ ਸਕੀਏ ਤੇ ਆਪਣੇ ਪਿੰਡ ਨੂੰ ਤੇ ਹੋਰ ਵੀ ਚਾਰ ਚੌਕੀ ਪਿੰਡ ਨੂੰ ਵੀ ਚੰਗਾ ਬਣਾਈਏ ਤੇ ਸਾਫ਼ ਸੁਥਰਾ ਬਣਾਈਏ ਤੇ ਬੱਚਿਆਂ ਨੂੰ ਵੀ ਕਾਮਯਾਬ ਕਰੀਏ, ਅੱਗੇ ਪੜ੍ਹਾਈਏ ਲਿਖਾਈਏ ਤੇ ਹੋਰ ਵੀ ਇਹ ਸਾਡੀ ਮਦਦ ਕਰਨਗੇ। ਅਸੀਂ ਖੁਸ਼ ਹੈਗੇ ਹਾਂ ਇਹਨਾਂ ਤੋਂ, ਇਹਨਾਂ ਦੇ ਕੰਮ ਤੋਂ ਵੀ ਖੁਸ਼ ਹੈ, ਬਹੁਤ ਖੁਸ਼ ਹੈ।
ਨੂੰ ਵੋਟ ਪਾ ਕੇ ਕਾਮਯਾਬ ਬਣਾਓ। ਇਹ ਸਾਰਿਆਂ ਨੂੰ ਲੈ ਕੇ ਨਾਲ ਚੱਲਦੀ ਆ ਸਾਡੇ ਵਰਗਿਆਂ ਨੂੰ, ਤੇ ਇਹ ਸਾਰਿਆਂ ਨੂੰ ਕੰਮ ਕਰਾਉਂਦੀ ਆ, ਅੱਗੇ ਵੀ ਕੰਮ ਕਰਾਉਂਦੀ ਰਹੀ ਆ, ਹੁਣ ਵੀ ਇਹ ਕੰਮ ਕਰਾਊਗੀ।
ਤੋਂ ਰਘਬੀਰ ਕੌਰ, ਆਜ਼ਾਦ ਉਮੀਦਵਾਰ, ਟੇਬਲ ਦੇ ਨਿਸ਼ਾਨ ਤੇ। ਮੈਂ ਆਪ ਸਭ ਨੂੰ ਅਪੀਲ ਕਰਦੀ ਹਾਂ ਕਿ ਮੈਨੂੰ ਟੇਬਲ ਦੇ ਨਿਸ਼ਾਨ ਤੇ ਮੋਹਰ ਲਾ ਕੇ ਮੈਨੂੰ ਕਾਮਯਾਬ ਕਰੋ, ਇੱਕ ਮੌਕਾ ਦੇਵੋ। ਮੈਂ ਪਹਿਲਾਂ ਵੀ ਤਹਿ ਦਿਲ ਨਾਲ ਕੰਮ ਕਰਦੀ ਰਹੀ ਹਾਂ ਤਾਂ ਹੁਣ ਵੀ ਕਰਾਂਗੀ। ਤੇ ਮੈਨੂੰ ਤੁਹਾਡੇ ਸਾਰੇ ਦੀ ਸਹਿਯੋਗ ਦੀ ਬਹੁਤ ਜ਼ਰੂਰਤ ਆ ਤੇ ਮੈਨੂੰ ਆਪਣੇ ਨਾਲ ਖੜ੍ਹੇ ਨੂੰ ਮਿਲੋਗੇ ਵਿੱਚ ਬਹੁਤ ਸਹਿਯੋਗ ਵੀ ਮਿਲ ਰਿਹਾ ਹੈ। ਤੇ ਇਹੀ ਤੁਹਾਡੇ ਅੱਗੇ ਬੇਨਤੀ ਕਰਦੀ ਹਾਂ ਕਿ ਮੈਨੂੰ ਵੋਟ ਪਾ ਕੇ ਕਾਮਯਾਬ ਕਰੋ ਤੇ ਆਪਣੇ ਮੁਹੱਲੇ ਦੀ MC ਤੇ ਆਪਣੇ ਮੁਹੱਲੇ ਦੀ ਸੁਧਾਰ ਵਾਸਤੇ ਮੈਨੂੰ ਅੱਗੇ ਲੈ ਕੇ ਆਓ। ਤੁਹਾਡੇ ਸਹਿਯੋਗ ਨਾਲ ਹੀ ਮੈਂ ਅੱਗੇ ਜਾ ਸਕਦੀ ਹਾਂ।